ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਵਹਿੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਜੋਬਨ ਉਹਨਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਵਹਿੜਾਂ ਦੇ ਬਾਰੇ ਡਿਟੇਲ ਇਹਨਾਂ ਦੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਕਿਰਪਾ ਵਾਹਿਗੁਰੂ ਦੀ।
ਹਾਂਜੀ, ਕਿਰਪਾ ਹੀ ਚਾਹੀਦੀ ਵੀਰ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਮੇਰਾ ਜੋਬਨਪ੍ਰੀਤ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8195020851।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਵੀਰ ਜੀ, ਹਾਂਜੀ।
ਆਜੋ ਤਾਜੀ ਸੂਈ ਤੋਂ ਕਰ ਲੈਂਦੇ ਆ। ਆ ਦੱਸਿਓ ਹਾਂ ਵਹਿੜ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਦੂਜਾ ਸੂਆ ਵੀਰ ਜੀ ਵੈੜ ਸੂਈ ਏ, ਚੋਣ ਚਵਾ ਇੱਕ ਨੰਬਰ ਆ, ਮਗਰ ਵੱਛੀ ਦਿੱਤੀ ਹੈ ਜਰਸੀ।
ਅੱਛਾ ਜੀ, ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਮਗਰ। ਹਾਂਜੀ।
ਕਿੰਨੇ ਕੁ ਦਿਨ ਹੋ ਗਏ?
ਸੂਈ ਕੱਲ ਰਾਤ ਸੂਈ ਹੈ।
ਠੀਕ ਹੈ ਜੀ। ਇਹ ਫਿਰ ਬੌਲਾ ਹੀ ਹੈ ਨਾ ਅਜੇ?
ਹਾਂਜੀ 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 ਹਾਂਜੀ।
ਕਿੰਨਾ ਕੁ ਬੌਲਾ ਤਿਆਰ ਹੈ?
ਬੋਲਾ ਹੁਣ ਜਿਹੜਾ ਵੱਛੀ ਦੇ ਥੱਲੇ ਜਾਣੀ ਕਿ 13-14 ਕਿਲੋ ਹੋਊਗਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, 13 14 ਲੀਟਰ ਜਿਹੜਾ ਬੌਲਾ ਹੀ ਤਿਆਰ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ, ਉਹ ਦੋ ਟਾਈਮ ਚੋਲੇ ਕੋ ਤਿੰਨ ਟਾਈਮ ਚੋਲੇ ਤੇ ਚਵਾ ਇੱਕ ਨੰਬਰ ਆ, ਕੋਈ ਹੱਥ ਲਾਉਣ ਦੀ ਵੀ ਨਹੀਂ ਲੋੜ ਕਿਤੇ, ਭਾਵੇਂ ਨਿਆਣਾ ਜਾ ਸਿੱਖ ਲੈ ਤੋਂ।
ਠੀਕ ਹੈ ਠੀਕ ਹੈ ਜੀ। ਠੀਕ ਹੈ, ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ।
ਬਹੁਤ ਚੰਗਾ ਚੋਣ ਚਵਾ ਲੱਗਾ।
ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਜਰਸੀ ਬਦਾਮੀ ਰੰਗ। ਜਰਸੀ ਆ ਵੀਰ ਜੀ?
ਹਾਂਜੀ, ਜਰਸੀ ਆ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਐ ਮੱਝਾਂ ਵਾਲਾ ਹੀ ਥਣ ਲੱਗਾ ਇਹਨੂੰ ਵੀ। ਤੇ ਪਹਿਲੇ ਸੂਏ ਨੇ ਕਿੰਨਾ ਕੁ ਚੋਇਆ ਦੁੱਧ ਫਿਰ?
ਪਹਿਲੇ ਸੂਏ ਭਾਜੀ 15 ਕਿਲੋ ਦਿੱਤਾ, ਐਰਕਾਂ ਵੱਧ ਹੀ ਦਊਗੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, 15 ਲੀਟਰ ਜਿਹੜਾ ਪਹਿਲੇ ਸੂਏ ਚਵਾਇਆ ਵਾ ਤੇ ਇਸ ਟਾਈਮ ਜਿਹੜਾ ਬਾਬਾ 13 ਲੀਟਰ ਤਿਆਰ ਆ।
ਹਾਂਜੀ ਹਾਂਜੀ।
ਤੇ ਕਰੋ ਚੈੱਕ, ਬਾਕੀ ਆ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਜੇ। ਕਰੋ ਜੀ ਚੈੱਕ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ, ਪੰਡਾਂ ਪਾਈਆਂ ਕਰਮਾਂ ਵਾਲੀ ਨੇ। ਹਾਂਜੀ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਆ ਬਹੁਤ ਹੀ ਚੰਗਾ ਤੇ ਲੇਵਾ ਵੀ ਹਵਾਨੇ ਦੇ ਚੰਗੀਆਂ ਲੱਗੀਆਂ।
ਬਹੁਤ ਵਧੀਆ ਥਣ ਲੇਵਾ ਭਾਜੀ ਲੱਗਾ ਜਾਂ
ਠੀਕ
ਕੋਈ ਨਹੀਂ, ਕੋਈ ਨਹੀਂ।
ਠੀਕ ਹੈ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ ਇਹੋ ਜਿਹੀ ਵੈੜ ਦਾ ਵੀਡੀਓ ਵੇਂਦੇ ਰਹੀਦਾ, ਜਾਣ ਕੇ ਆਪਾਂ ਕਿਸੇ ਵੱਲ ਵੇਖ ਕੇ ਨਹੀਂ ਤਾਦੀ ਮਾਲ ਵੇਚੀਦਾ। ਸਵੇਰੇ ਵੀ ਤਿੰਨ ਵੇਚੀਆਂ, ਪਰਸੋਂ ਵੀ ਚਾਰ ਵੇਚੀਆਂ ਵੈੜਾਂ।
ਅੱਛਾ, ਠੀਕ ਹੈ ਠੀਕ ਹੈ ਜੀ।
ਇਹ ਤੁਹਾਡੇ ਆਉਣ ਤੋਂ ਪਹਿਲਾਂ ਆਈਆਂ, ਵੀਡੀਓ ਬਣਾਉਣ ਦੀ ਨਹੀਂ ਕੋਈ ਦੂਜਾ ਕੀ ਨਹੀਂ, ਉਦਾਂ ਹੀ ਚਲੋ ਵੇਚ ਜਾਣੀਆਂ ਸੀ ਵੈੜਾਂ ਹੁਣੇ ਹੀ। ਤੇ ਮੈਂ ਕਿਹਾ ਚੱਲ ਤੁਸੀਂ ਲਾਗੇ ਆਏ, ਚਲੋ ਬਣਾ ਲੈਂਦੇ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਇਹਦਾ ਵੀਰ ਜੀ ਮੁੱਲ ਵੱਛੀ ਦਾ ਭਾਵੇਂ 60 55 ਕਰਾ ਲਓ, 50,000 ਚੋਂ 2000 ਛੋਟ ਕਰ ਦਾਂਗੇ, 48,000 ਦੀ ਵੈੜ ਦਾਂਗੇ ਬਾਕੀ।
ਠੀਕ ਹੈ ਜੀ। ਅੱਛਾ ਜੀ। 48 ਜੀ ਦੀ। ਠੀਕ ਹੈ। ਲਓ ਭਾਜੀ, 48,000 ਵਿੱਚ ਸੱਜਰ ਸੂਈ ਹੈ ਤੇ 13 14 ਲੀਟਰ ਜਿਹੜਾ ਬੌਲਾ ਹੀ ਤਿਆਰ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ। ਥਣ ਬਹੁਤ ਜ਼ਿਆਦਾ ਲੱਗਾ, ਠੰਡੀ ਧੀਰੀ ਹੈ, ਕੋਈ ਰੱਸੀ ਰੁੱਸੀ ਨਹੀਂ ਪਾਉਣੀ, ਏਦਾਂ ਚੋ ਕੇ ਲੈ ਜਾਓ।
ਠੀਕ ਹੈ ਜੀ। ਤੇ ਆਜੋ ਹੁਣ ਦੂਜੇ ਨੰਬਰ ਤੇ ਆ। ਦੱਸੋ ਵੀਰ ਜੀ ਆਹ ਵੈੜ ਦੇ ਬਾਰੇ।
ਇਹ ਪਹਿਲਾ ਸੂਆ, ਵੱਛੀ ਮੂੰਹ ਦੀ ਦੋ ਦੰਦ ਹੈ, ਚੌਗੀ ਦੇ ਚੌਕ ਦੇ ਲੱਗਣ ਡੇ ਹਜੇ।
ਅੱਛਾ ਜੀ।
ਹਾਂਜੀ, ਪਿਓਰ ਜਰਸੀ ਹੈ ਪੰਜਾਬ ਵਾਲੀ।
ਠੀਕ ਹੈ। ਲਓ ਬਾਈ, ਇਹ ਵੀ ਜਰਸੀ, ਕਰੋ ਜੀ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਇਹਦਾ ਵੀ।
ਹਾਂਜੀ।
ਇਹ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਟਾਈਮ ਇਹ ਭਾਜੀ ਹਫਤਾ ਲੈਂਦੀ ਹੈ ਵੱਛੀ।
ਅੱਛਾ ਜੀ, ਲਓ ਬਾਈ, ਹਫਤਾ ਕੁ ਖੜਦੀ ਜੇ ਅਜੇ।
ਦੁੱਧ ਪਹਿਲੇ ਸੂਏ ਵੱਛੀ 18-19 ਕਿਲੋ ਪਾਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਫੇਸ ਫੂਸ, ਬਹੁਤ ਹੀ ਚੰਗੇ ਰਿਕਾਰਡ।
ਪੁੱਤ ਖਲੋਇਆ ਓਏ, ਓਏ ਖਲੋਇਆ। ਚੱਲ ਫੜੀ।
ਫਿਰ ਡਰ ਨਹੀਂ ਹੈ ਆ ਫੜ।
ਬਾਕੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਹਵਾਨੇ ਵੁਨੇ ਤੇ ਅਜੇ ਵੇਖੋ
ਫੜ ਕੇ ਰੱਖ, ਘੁੱਟ ਕੇ ਲਾਗੋਂ, ਘੁੱਟ ਕੇ
ਆ ਫੜ
ਢਿੱਲਾਂ ਬਹੁਤ ਹੀ ਚੰਗੀਆਂ ਢਿੱਲੀਆਂ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਲਾਗੋਂ ਫੜ ਕੇ ਰੱਖ।
ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ।
ਇੱਧਰ ਤੋਂ ਉੱਧਰ ਆਈ
ਦਿਨ ਲੈ ਜੂਗੀ 6-7 ਅਜੇ ਹੋਰ ਤੇ ਸੂਣ ਤੱਕ ਚੰਗਾ ਹਵਾਨਾ ਬਣਾ ਲੂਗੀ।
ਲੈ ਜਾ, ਲੈ ਜਾ ਗਾਂ।
ਤੇ ਕਰੋ ਜੀ ਚੈੱਕ, ਕੱਦ ਵਜਨ ਦੀ ਬਹੁਤ ਹੀ ਚੰਗੀ ਆ ਤੇ ਮੂੰਹ ਹਜੇ ਚੌਕ ਦੇ ਦੰਦ ਬਰਾਬਰ ਕਰਨ ਦੀ ਆ।
ਲੰਮੀ ਤੋਰ ਦੇ, ਲੰਮੀ। ਵੱਡੀ ਹੈ ਭਾਜੀ ਵੱਛੀ, ਛੋਟੀ ਨਹੀਂ ਹੈ ਕੋਈ।
ਤੇ ਬਦਾਮੀ ਕਲਰ ਆ ਗਿਆ ਜੀ ਇਹਦਾ ਵੀ ਬਦਾਮੀ। ਤੇ ਲੈ ਆਓ ਵੀਰ ਜੀ, ਆਜੋ ਘੁਮਾ ਲਿਓ।
ਲੈ ਆ ਵੀਰ।
ਤੇ ਪਹਿਲੇ ਸੂਏ ਵੀਰ ਕਹਿੰਦਾ ਕਿ ਦੁੱਧ 16-17 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਬਸ ਬਸ ਪੁੱਤ, ਖਲੋਇਆ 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 ਖਲੋਇਆ।
ਤੇ ਨਿੱਘਾ ਜਿਹਾ ਫੇਸ ਆ ਗਿਆ, ਨਿੱਘਾ ਜਿਹਾ ਵੇਖੋ, ਧਿਆਨ ਨਾਲ ਧਿਆਨ।
ਬਹੁਤ
ਆ ਬਾਈ ਜੀ, ਡਰਦੀ ਥੋੜਾ ਜਿਹਾ ਤੇ।
ਉਹਦਾ ਡਰਦੀ ਕੈਮਰੇ ਤੋਂ ਥੋੜੀ ਜਿਹੀ, ਕੋਈ ਗੱਲ ਨਹੀਂ, ਠੰਡੀ ਧੀਰੀ ਪੂਰੀ।
ਹਾਂ, ਕੋਈ ਗੱਲ ਨਹੀਂ।
ਮੰਨ ਲਓ ਕੋਈ ਨੀ।
ਲਓ ਵੀਰ ਜੀ, ਕਰੋ ਚੈੱਕ ਤੁਸੀਂ ਫੇਸ ਫੂਸ, ਬਹੁਤ ਹੀ ਜ਼ਿਆਦਾ ਨਿੱਘਾ ਜਿਹਾ ਫੇਸ ਆ ਗਿਆ ਤੇ।
ਫੇਸ ਕੁਆਲਿਟੀ ਵਿਖਾਓ ਭਾਜੀ, ਥਣ ਗੁਲਾਬੀ ਲੱਗਾ ਵੱਛੀ ਨੂੰ। ਪਹਿਲਾਂ ਨਹੀਂ 17-18 ਕਿਲੋ ਵੱਛੀ ਦੁੱਧ ਭਰੂਗੀ।
ਠੀਕ ਹੈ, ਠੀਕ ਹੈ ਜੀ। ਤੇ ਲਾਗੇ ਤੋਂ ਮਾੜਾ ਜਿਹਾ ਦਿਖਾ ਦਿਓ ਥਣਾਂ ਦਾ ਸਾਈਜ਼ ਗਿਆ ਵਾ ਅਗਲੀ ਸਾਈਡ ਤੋਂ।
ਥਣ ਤੇ ਬਹੁਤ ਵਧੀਆ ਲੱਗਾ।
ਲਓ ਬਾਈ ਜੀ, ਕਰੋ ਚੈੱਕ ਤੇ ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਇਹਦੇ ਵੀ। ਤੇ ਗੁਲਾਬੀ ਥਣ ਆ ਗਿਆ ਜੀ।
ਬਾਕੀ ਠੰਡੀ ਧੀਰੀ ਹੈ ਕੋਈ। ਆ ਵੇਖੋ।
ਲਓ ਬਾਈ ਜੀ, ਕਰੋ ਚੈੱਕ, ਜੇ ਢਿੱਲਾਂ ਢੁੱਲਾਂ ਵੀ ਕਾਫੀ ਆ ਤੇ ਸੂਣ ਤੱਕ ਜਿਹੜਾ ਚੰਗਾ ਹਵਾਨਾ ਬਣਾ ਲੂਗੀ।
ਹਾਂਜੀ,
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਕੋਈ 65 70 ਨਹੀਂ ਹੈ।
ਅੱਛਾ ਜੀ,
ਵੱਛੀ ਦਾ ਮੁੱਲ ਭਾਵੇਂ 65 ਕਰਾ ਲਓ, 60, 55,000 ਚੋਂ ਦੋ ਛੋਟ ਕਰਾਂਗੇ, 53,000 ਦੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 53,000 ਦੀ।
ਹਾਂਜੀ, ਬਾਕੀ ਵੀਰ ਜੀ ਐ ਨਹੀਂ ਕੋਈ ਘਰ ਰੱਖਣ ਵਾਲਾ, ਕੋਈ ਵੀਰ ਭਰਾ ਵੇਚਣ ਵਾਲਾ ਵੀ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਜਦੋਂ ਤਿਆਰ ਹੋ ਗਈ ਉਦੋਂ 65 ਦੀ ਵੈੜ ਦੇਣੀ ਆ।
ਲਓ ਬਾਈ ਜੀ, ਕਰੋ ਚੈੱਕ। ਠੀਕ ਹੈ, ਠੀਕ ਹੈ ਜੀ। ਲਓ ਬਾਈ, ਕੋਈ ਸਾਂਭ ਲੂਗਾ 5-7 ਦਿਨ ਤੇ ਵੀਰ ਕਹਿੰਦਾ ਕਿ 60-65 ਹਜ਼ਾਰ ਦੀ ਬਣ ਜਾਣਾ ਇਹਨੇ।
ਹਾਂਜੀ ਹਾਂਜੀ।
ਤੇ ਕਰੋ ਚੈੱਕ, ਬਾਕੀ ਦੋਵੇਂ ਵਹਿੜਾਂ ਵੀਰ ਦੇ ਕੋਲ ਚੰਗੀਆਂ ਵਾ। ਤੇ ਥਣ ਜਿਹੜਾ ਪਹਿਲੇ ਨੰਬਰ ਤੇ ਦਿਖਾਈ, ਥਣ ਤੁਹਾਨੂੰ ਬਹੁਤ ਹੀ ਚੰਗਾ ਲੱਗਾ, ਐਨ ਮੱਝਾਂ ਵਾਲਾ ਥਣ ਲੱਗਾ ਇਹਨੂੰ।
ਬਾਕੀ ਵੀਰ ਜੀ ਮੁੱਲ ਆਪਣਾ ਜਾਇਜ਼ ਹੁੰਦਾ ਤਦ ਹੀ ਮਾਲ ਵਿਕਦਾ ਵਾ। ਉਦਣ ਵੀ ਤੁਹਾਡੇ ਸਾਹਮਣੇ ਵੈੜਾਂ ਸੀ, ਉਹ ਵੀ ਵਿਕੀਆਂ ਉਸ ਵੇਲੇ ਹੀ, ਤੇ ਹੁਣ ਵੀ ਲਗਭਗ ਉਸ ਵੇਲੇ ਵਿਕਣ ਵਾਲੀ ਗੱਲ ਕੀਤੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਲਓ ਬਾਈ ਜੀ, ਕਰੋ ਚੈੱਕ ਤੇ ਫੀਮੇਲ ਕਾਫ ਜੀ ਅਜੇ ਬਿਲਕੁਲ ਤਾਜ਼ਾ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।